ਦਵਾਈ ਲਈ ਹੈ ਤੁਸੀਂ? ਮਿਲ ਗਈ ਸਾਰੀ ਦਵਾਈ? ਪਤਾ ਜੀ, ਦਵਾਈ ਲਈ ਹੈ? ਆਰਾਮ ਨਾਲ ਚੈੱਕਅਪ ਹੋ ਗਿਆ ਸੀ? ਸਾਰੀ ਦਵਾਈ ਮਿਲ ਗਈ, ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ।
ਠੀਕ ਹੈ ਬੇਟਾ। ਨਮਸਕਾਰ। ਦਵਾਈ ਲੈਣ ਆਏ ਸੀ ਬਾਬਾ ਜੀ? ਮਿਲ ਗਈ ਦਵਾਈ? ਵਧੀਆ ਹਸਪਤਾਲ ਹੈ ਸਰਕਾਰੀ?
ਹਾਂਜੀ, ਪਹਿਲੇ ਵੀ ਦਿਖਾਇਆ ਮੈਂ, ਠੀਕ ਲੱਗਿਆ।
ਕਿੱਥੇ ਰਹਿੰਦੇ ਹੋ?
ਇੱਧਰ ਰਘੂ ਮਾਜਰੇ।
ਅੱਛਾ, ਮੈਨੂੰ ਜਾਣਦੇ ਹੋ?
ਹਾਂਜੀ।
ਹਾਂਜੀ।
ਤੁਸੀਂ?
ਸਿਹਤ ਮੰਤਰੀ Punjab ਡਾਕਟਰ ਬਲਬੀਰ ਸਿੰਘ, ਐਮਐਲਏ ਆਫ ਪਟਿਆਲਾ ਦੇ ਪਟਿਆਲੇ ਤੋਂ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਦਵਾਈ ਮਿਲ ਗਈ ਮਾਤਾ?
ਹਾਂਜੀ।
ਦਵਾਈ ਮਿਲ ਗਈ?
ਹਾਂ।
ਮਿਲਦੀ ਹੈ ਦਵਾਈ ਸਾਰੀ? ਅੱਖਾਂ ਦਾ ਇਲਾਜ ਕਰਾ ਕੇ ਆਈ ਆ?
ਹਾਂ, ਅੱਖਾਂ ਦਾ ਆਪਰੇਸ਼ਨ ਕਰਾਇਆ।
ਅੱਛਾ, ਇਹ ਆ ਕੱਪੜਾ ਨਹੀਂ ਲੈਣਾ, ਆਹ ਲਾ ਲਾ ਇਹਨੂੰ, ਲਾ ਲਾ ਇਹਨੂੰ, ਲਾ ਕੇ।
ਮਨਾ ਕਰੀਏ ਨੇ ਅੱਜ।
ਹੈ?
ਮਨਾ ਕਰੀਏ ਉਹਨਾਂ ਕੇ ਆਨਕ ਨਾ ਲਾ।
ਅੱਛਾ, ਲੋੜ ਨਹੀਂ ਹੁਣ? ਖੋ- ਖੋਲ ਕੇ ਰੱਖ ਫਿਰ ਇਹਨੂੰ।
ਅੱਜ ਮਨਾ ਕੀਤੀ।
ਬੰਦ ਕਿਉਂ ਕੀਤੀ ਹੋਈ ਹੈ?
ਖੋਲ ਤਾਂ ਰੱਖਿਆ।
ਪੂਰੀ ਖੋਲ ਫਿਰ, ਖੋਲ ਕੇ ਰੱਖ ਇਹਨੂੰ। ਮਿਲ ਗਈ ਦਵਾਈ? ਆ ਜਾਓ, ਆ ਜਾਓ, ਇੱਧਰ ਆ ਜਾਓ। ਹਾਂ ਵੀ ਮਾਤਾ ਜੀ, ਦਿਖਾਣ ਆਏ ਹੋ? ਮਰੀਜ਼ ਹੈ ਕਿ ਤੁਸੀਂ ਆਪ ਦਿਖਾਣਾ ਹੈ? ਤੂੰ ਵੀ ਨਾਲ ਹੈ ਇਹਨਾਂ ਦੇ? ਅੱਛਾ, ਹਾਂ, ਮਰੀਜ਼ ਗਿਆ, ਤੁਸੀਂ ਬੈਠੇ ਇੱਥੇ ਵੀ ਕਰ ਦਿਓ। ਠੀਕ ਹੋ? ਵਧੀਆ, ਬਹਿਣ ਦੀ ਜਗ੍ਹਾ ਵੀ ਹੈਗੀ ਹੈ। ਆਓ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਬਾ ਜੀ, ਤੁਸੀਂ ਚੈੱਕਅਪ ਕਰਾਉਣ ਆਏ ਹੋ ਕਿ ਦਿਖਾ- ਕਿਸੇ ਮਰੀਜ਼ ਅੰਦਰ ਗਿਆ ਹੋਇਆ? ਅੱਛਾ, ਚਲੋ। ਕੰਫਰਟੇਬਲ ਹੈ ਇੱਥੇ? ਪੀਣ ਲਈ ਪਾਣੀ ਹੈਗਾ? ਨਹੀਂ, ਆਪਣੇ ਨਾਲ ਨਹੀਂ ਇੱਥੇ।
ਸਰ, ਆਹ ਕਾਊਂਟਰ ਅਸੀਂ ਇਨਕਰੀਜ਼ ਕਰਤੇ ਜੀ, ਉਹਦੇ ਸਾਰਿਆਂ ਤੇ ਪਰਚੀ ਬਣਦੀ ਹੈ।
ਹਾਂਜੀ।
ਪਹਿਲਾਂ ਸਿਰਫ ਉਰੇ ਦੋ ਕਾਊਂਟਰ ਚੱਲਦੇ ਸੀ ਸਰ, ਮੇਲ ਤੇ ਫੀਮੇਲ, ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਉੱਧਰ ਸੀਗੇ ਜੀ।
ਹਾਂ, ਹੁਣ ਹਾਂ,
ਹੁਣ ਅਸੀਂ ਪੰਜ ਕਾਊਂਟਰ ਕਰਤੇ ਸਰ ਇਹ। ਉਹ ਇੱਕ ਕੈਬਿਨ ਉੱਧਰ ਬਣਾ ਲਿਆ, ਫੀਸ ਵਗੈਰਾ ਸਾਰੇ ਉੱਧਰ ਹੋ ਗਏ, ਆਯੁਸ਼ਮਾਨ ਐਡਮਿਸ਼ਨਸ ਉੱਧਰ ਕਰਤੀਆਂ ਜੀ।
ਅੱਛਾ, ਪੰਜ ਹੁਣ। ਚਲੋ ਠੀਕ ਹੈ। ਉਧਰ ਉਹ ਸੀਨੀਅਰ ਸਿਟੀਜ਼ਨ ਦੇ ਉਧਰ ਹੈਗੇ ਆ ਹਜੇ ਵੀ?
ਸੋ ਹੁਣ ਇਹ ਹਾਂਜੀ, ਉਸ ਉਹ ਵੀ ਉੱਥੇ ਆ ਸਰ। ਸੱਤ ਕਾਊਂਟਰ ਹੁਣ ਪਰਚੀਆਂ ਦੇ ਨੇ ਸਰ ਇਕੱਲੇ।
ਸਰ, ਪਹਿਲਾਂ ਸਾਰੇ ਉਰੇ ਹੀ ਬਣਦੇ ਸੀ, ਆਯੁਸ਼ਮਾਨ ਵੀ, ਫਾਈਲ ਵੀ, ਪੇਮੈਂਟ ਵੀ, ਸਾਰੇ ਉੱਥੇ ਹੁੰਦੇ ਸੀ।
ਹਾਂ, ਠੀਕ ਹੈ।
ਹੁਣ ਅਲੱਗ ਕਾਊਂਟਰ ਬਣਾ ਦੇ ਸਾਰੇ।
ਕਿੰਨੀ ਦੇਰ ਹੋਈ ਤੁਹਾਨੂੰ ਬੇਟਾ ਆਇਆ ਨੂੰ?
ਹੁਣੇ ਆਏ ਸੀ।
ਹੁਣੇ ਹੀ ਆਏ ਸੀ, ਨਾਲ ਦੀ ਨਾਲ ਹੋ ਗਿਆ?
ਹਾਂਜੀ ਹਾਂਜੀ।
ਤੁਸੀਂ ਵੀ ਹੁਣੇ ਹੀ ਆਏ ਹੋ? ਕਿੰਨਾ ਚਿਰ ਹੋ ਗਿਆ ਤੁਹਾਨੂੰ? ਹੁਣੇ ਆਏ ਹੋ ਤੁਸੀਂ ਵੀ? ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
ਹਾਂ, ਹੁਣੇ ਆਈ।
ਹੁਣੇ ਆਏ ਹੋ ਸਰ, ਨਾਲ ਦੀ ਨਾਲ ਬਣ ਰਹੀ ਹੈ ਪਰਚੀ। Very good. Students ਨਹੀਂ ਨਹੀਂ, ਇਹ ਸਟੂਡੈਂਟਸ ਲੱਗੇ ਹੋਏ ਨਾਲ।
sir, ਇਹ ਸਰ ਇਨੋਵੇਸ਼ਨ ਕੀਤੀ ਹੈ ਅਸੀਂ ਸਰ। ਸਾਨੂੰ ਇੱਕ ਕੈਬਿਨ ਬਣਾਉਣਾ ਪਿਆ, ਬਸ ਸਾਡਾ ਕੰਮ ਹੋ ਗਿਆ
ਦਸ ਮਿੰਟ ਦਾ ਰੱਖ ਲਿਆ ਵਿੰਡੋ।
ਉਰੇ ਡਿਸਚਾਰਜ ਪੇਸ਼ੈਂਟ ਉਰੇ ਬੈਠਾ, ਐਡਮਿਸ਼ਨ ਉੱਥੇ ਬਣੇਗੀ,
ਠੀਕ ਹੈ ਜੀ,
ਫੀਸ ਕਾਊਂਟਰ।
ਬਿਲਿੰਗ ਕਾਊਂਟਰ ਹੈਗਾ, ਆਯੁਸ਼ਮਾਨ ਦਾ ਕੰਮ ਹੈ।
ਸਰ, ਇਹ ਸਾਰੇ ਕਾਊਂਟਰ ਪਹਿਲਾਂ ਉੱਥੇ ਸੀਗੇ, ਸਾਡੇ
ਬਹੁਤ ਅੱਛਾ ਹੋ ਗਿਆ।
ਅਸੀਂ ਹੁਣ ਕੰਜੈਸ਼ਨ ਖਤਮ ਕਰਤੀ ਸਰ।
ਪਰਚੀਆਂ ਵਾਲੇ ਦੋ ਹੀ ਰਹਿ ਜਾਂਦੇ ਸੀਗੇ, ਇਹ ਅਸੀਂ ਇੱਧਰ ਕੱਢ ਲਏ।
ਠੀਕ ਹੈ ਜੀ, ਠੀਕ ਹੋ ਗਿਆ ਜੀ।
ਸਟਾਫ ਵਾਸਤੇ ਵੀ ਸਰ ਪ੍ਰੋਪਰ ਛੱਤ ਵਾਲਾ ਬਣਾਤਾ ਹੈ।
ਉਹ ਨਾਲੇ ਬੱਚਾ ਬੱਚਾ ਕੁਛ ਤਾਂ ਸਿੱਖ ਰਿਹਾ ਨਾ, ਨਹੀਂ ਤਾਂ ਇੱਕ ਥਾਂ ਤੇ ਖੜੇ ਹੁੰਦੇ ਸੀਗੇ।
ਹਾਂ, ਹਾਂਜੀ ਹਾਂਜੀ, ਨਾਲੇ ਏਸੀ ਸਟਾਫ ਐਵਰੀਥਿੰਗ is.
ਆਓ ਬੇਟਾ, ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਹੈ? ਤੁਸੀਂ ਬੇਟਾ ਕੀ ਕਰਦੇ ਹੋ? ਸਿੱਖ ਰਹੇ ਹੋ ਸਾਰਾ ਕੁਝ? ਫਾਇਦਾ ਹੋ ਰਿਹਾ? ਚਲੋ ਠੀਕ ਹੈ।
ਸਰ, ਇਹ ਪ੍ਰੈਗਨੈਂਟ ਲੇਡੀਜ਼
ਸਰ, ਇਹ ਠੀਕ ਹੈ ਜੀ। ਇਹ ਨਾ ਨਾ ਆਪਾਂ ਨੂੰ ਰਜਿੰਦਰਾ ਮਿਲਿਆ ਜੀ, ਨਾ ਇੱਥੇ ਲੱਗ ਰਿਹਾ ਹੈਗਾ ਜੀ, ਤੇ ਬਾਹਰ ਸਤਾਈ ਅਠਾਈ ਸੌ ਦਾ ਜੀ।
ਕਿਹੜਾ ਜੀ?
ਇਹ ਇਹ ਬੱਚੇ ਬੱਚੇ ਨੂੰ ਕੁ- ਕੁੱਤੇ ਨੇ ਕੱਟ ਲਿਆ ਸੀਗਾ ਤੇ ਇਹ ਤਾਂ ਲੱਗ ਗਿਆ ਜੀ ਤੇ।
ਕਿ- ਕਿਹੜਾ ਟੀਕਾ ਜੀ? ਨਹੀਂ, ਆਪਣੇ ਐਂਟੀ ਰੇਬੀਜ਼ ਦਾ ਟੀਕਾ ਨਹੀਂ ਇੱਥੇ?
ਹੈਗਾ, ਹੈਗਾ ਸਰ। ਕਿੱਥੇ ਜੀ?
ਇਹ ਕਿੱਦਾਂ ਹੋ ਸਕਦਾ ਜੀ?
ਮੈਂ ਪਤਾ ਕਰ ਦਿੰਦਾ। ਡਾਕਟਰ ਸਾਹਿਬ, ਐਂਟੀ ਰੇਬੀਜ਼ ਦਾ ਟੀਕਾ
ਸਰ, ਇਹ ਸੀਰਮ ਲੱਗਣਾ ਹੈ, ਤ੍ਰਿਪੜੀ ਤੋਂ ਆਇਆ ਪੇਸ਼ੈਂਟ, ਉੱਥੇ ਏਆਰਵੀ ਲੱਗ ਗਿਆ, ਸੀਰਮ ਸੀਰਮ ਨਹੀਂ ਹੈ ਉਹਨਾਂ ਕੋਲ। ਲਗਾ ਦਿੰਦੇ ਆ
ਇੱਥੇ ਲੱਗੇਗਾ।
ਆਪਣੇ ਲੱਗੇਗਾ ਬੇਟਾ, ਆਪਣੇ ਕੋਲ
ਸੀਰਮ, ਅਸੀਂ ਲਗਾ ਰਹੇ ਹਾਂ।
ਹਾਂ, ਇੱਥੇ ਲਗਾ ਦਿਓ।
ਲੱਗੇਗਾ।
ਮੈਂ ਸਮਝ ਗਿਆ ਤੁਹਾਡਾ।
ਸੀਰਮ ਇੱਥੇ ਲੱਗੇਗਾ।
ਸੀਰਮ ਉਰੇ ਲੱਗੇਗਾ।
ਇਹ ਇਹ ਨਾ ਅਹ, ਇੱਕ ਇੱਥੇ ਉਹ ਉਹ ਵੀ ਕਾਊਂਟਰ ਵੀ ਖੋਲ ਦਿਓ ਜੀ ਬਾਬਾ, ਤੇ ਜੇ ਕਿਸੇ ਨੂੰ ਕੋਈ ਦਿੱਕਤ ਹੈ, ਕੋਈ ਪੁੱਛਣਾ ਚਾਹੁੰਦਾ, ਉਹਨੂੰ ਸਮਝ ਨਹੀਂ ਆ ਰਹੀ, ਪੁੱਛ ਕੇ ਪੁੱਛ
ਕਿਹੜਾ ਸਰ? ਇਨਕੁਆਇਰੀ ਕਾਊਂਟਰ, ਠੀਕ ਹੈ।
ਇਨਕੁਆਇਰੀ ਕਾਊਂਟਰ ਬਣਾ ਨੇ
ਕੇ ਪੁੱਛ ਕੇ ਇਨਕੁਆਰੀ। ਹਾਂ, ਬਸ ਉਹੀ ਇੱਕ ਚੀਜ਼ ਮਿਸਿੰਗ ਹੈ ਤੁਹਾਡੇ।
ਸਰ। ਉਹ ਅਸੀਂ ਦੋ ਦੋ ਕਾਊਂਟਰ ਉੱਥੇ ਬੀਪੀ ਚੈੱਕ ਕਰਨ ਵਾਸਤੇ ਕੁੜੀਆਂ ਬਿਠਾਈਆਂ ਹੁਣ, ਉੱਥੇ ਲੋਕ ਪੁੱਛ ਲੈਂਦੇ, ਇਨਕੁਆਇਰੀ ਕਰ ਲੈਂਦੇ ਜੀ।
ਆ ਜਾਓ, ਆ ਜਾਓ। ਨਹੀਂ, ਕੋਈ ਨਹੀਂ, ਉੱਥੇ ਲਿਖ ਦਿਓ।
ਸਾਡਾ ਪ੍ਰੈਗਨੈਂਟ ਲੇਡੀਜ਼
ਸਰ, ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਦਾ ਇੱਥੇ ਆਯੁਸ਼ਮਾਨ ਕਾਰਡ ਇੱਥੇ ਬਣ ਜਾਂਦਾ ਜੀ।
ਠੀਕ ਹੈ ਜੀ।
ਇਹ ਲਗਾਤਾਰ ਚੱਲਦੇ ਆ ਕਾਊਂਟਰ।
ਓਕੇ ਓਕੇ ਆਯੁਸ਼ਮਾਨ ਕਾਰਡ ਕਿੱਥੇ ਬਣਦਾ ਜੀ?
ਸਰ, ਉਹ ਵਾਲਾ ਨੌ ਨੰਬਰ।
ਹੁਣ ਹੁਣ- ਹੁਣ ਸਾਰੇ ਕਾਊਂਟਰਾਂ ਤੇ ਬਣਦਾ ਉਹ?
ਨਹੀਂ ਸਰ, ਆਯੁਸ਼ਮਾਨ ਕਾਰਡ ਇੱਥੇ ਬਣਦਾ ਜੀ।
ਕਿੰਨੀ ਦੇਰ ਕਿੰਨੇ ਵਾਰ ਕਿੰਨੀ ਦੇਰ ਵਾਸਤੇ ਹੁੰਦਾ? ਡਸਕ ਟੂ ਡਾਨ ਹੁੰਦਾ ਕਿ ਨਹੀਂ?
ਨਹੀਂ ਸਰ, ਇਹ ਨੌਂ ਟੂ ਤਿੰਨ ਹੁੰਦਾ ਸਰ।
ਤੇ ਜੇ ਬਾਅਦ ਚ ਕੋਈ ਪੇਸ਼ੈਂਟ ਆਉਂਦਾ ਫਿਰ?
ਜੇ ਬਾਅਦ ਚ ਆਉਂਦਾ ਸਰ, ਫਿਰ ਉਹ ਨੈਕਸਟ ਡੇ ਬਣਾ ਦਿੰਦੇ ਆਪਾਂ।
ਅੱਛਾ, ਨਹੀਂ, ਓਕੇ, ਉਹਨੂੰ ਐਡਮਿਟ ਕਰ ਲੈਂਦੇ ਹੋ?
ਸਰ, ਐਲੀਜੀਬਿਲਟੀ ਉਹਦੀ ਕੰਪਿਊਟਰ ਤੇ ਚੈੱਕ ਹੋ ਜਾਂਦੀ ਹੈ ਸਰ, ਕਾਰਡ ਚਾਹੇ ਸਵੇਰੇ ਲੈ ਲਓ।
ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਵਿਦਇਨ ਥ੍ਰੀ ਡੇਜ਼ ਬਣਾ ਸਕਦੇ ਹੋ।
ਹਾਂਜੀ ਹਾਂ, ਸੋ ਲੱਗ
ਠੀਕ ਆ ਜਾਓ।
ਤੁਹਾਡੇ ਦਿਸ਼ਾ ਨਿਰਦੇਸ਼ ਨਾਲ ਅਸੀਂ ਐਨਸੀਡੀ ਕਾਊਂਟਰ ਬਣਾਤਾ ਸੀ ਜੀ।
ਜਾਣ।
ਠੀਕ ਹੈ ਜੀ।
ਆਹ ਦੇਖੋ, ਸਾਹਮਣੇ ਲਿਖਿਆ ਬੀਪੀ, ਸ਼ੂਗਰ, ਇੱਥੇ ਸਾਰਾ ਚੈੱਕ ਹੁੰਦਾ ਜੀ, ਇਹ ਬੱਚੇ ਕਰਦੇ ਆ।
ਸਰ, ਇਹ ਬੇਸਿਕ ਇਨਕੁਆਇਰੀ ਵੀ ਦੱਸ ਦਿੰਦੇ, ਬੱਚੇ ਇੱਥੋਂ ਦ- ਪੁੱਛ ਲੈਂਦੇ ਆ ਤਾਂ।
ਠੀਕ ਹੈ ਜੀ, ਬਹੁਤ ਅੱਛਾ।
ਇਹ ਸਾਡੀ ਸਰ ਉਹ ਮਸ਼ੀਨ ਹੈ ਜੀ, ਜਿਹੜੀ ਆ ਜਿੰਨਾ ਬੀਪੀ ਚੈੱਕ ਕਰਦੇ ਆ ਜੀ।
ਅੱਛਾ, ਇਹਦੇ ਨਾਲ ਆਟੋਮੈਟਿਕਲੀ ਚੈੱਕ ਹੋ ਜਾਂਦਾ
ਹਾਂਜੀ ਸਰ, ਇਹਦੇ ਵਿੱਚ ਦਿਖਾ ਦਿੰਦੇ ਆ।
ਸ਼ੂਗਰ ਦਾ?
ਸ਼ੂਗਰ ਦਾ ਜੀ ਆਪਣੇ ਕੋਲ।
ਅੱਛਾ, ਦੂਜਾ ਵੀ ਮੈਂ ਉਧਰ ਮੈਨੂਅਲ ਵੀ ਹੈਗਾ ਇੱਧਰ।
ਹਾਂਜੀ, ਮੈਨੂਅਲ ਹੈ।
ਇਹ ਪੂਰੀ ਬਾਂਹ ਨਹੀਂ ਪਾਣੀ ਹੁੰਦੀ ਇਹਦੇ ਚ?
ਹਾਂਜੀ, ਮੈਂ ਤੁਹਾਨੂੰ ਦਿਖਾਉਂਦਾ ਜੀ। ਡਾਕਟਰ ਸਾਹਿਬ, ਦਿਖਾਓ ਜੀ, ਬੀਪੀ ਕਿਵੇਂ ਚੈੱਕ ਹੁੰਦਾ ਜੀ।
ਇਹਦੀ ਕੀ ਕਾਸਟ ਹੈ ਜੀ?
ਇਹ ਸਰ ਸਰਕਾਰ ਨੂੰ ਡੇਢ ਡੇਢ ਹਾਂ ਹਾਂ ਡੇਢ ਕੁ ਲੱਖ ਰੁਪਏ।
ਇਹ ਪਹਿਲਾਂ ਪੂਰੀ ਬਾਂਹ ਅੰਦਰ ਨਹੀਂ ਸੀ ਇਹਦੀ। ਇਹ ਬੇਟੇ ਦੇਖਿਆ ਕਰੋ, ਬਾਂਹ ਅੰਦਰ ਚਾਹੀਦੀ ਹੈ ਨਾ ਪੂਰੀ, ਇੱ- ਇੱਥੇ ਆਉਣਾ ਚਾਹੀਦਾ ਨਾ ਕੰਮ।
ਹਾਂਜੀ ਹਾਂਜੀ, ਪ੍ਰੋਪਰ। ਹਾਂਜੀ, ਇੱਥੇ ਤੱਕ ਇੱਥੇ ਤੱਕ ਹੀ ਪ੍ਰੋਪਰ ਹੈ ਸਰ। ਇਹ ਸਰਕਾਰ ਨੂੰ ਡੇਢ ਕੁ ਲੱਖ ਰੁਪਏ ਦਾ ਪੈਂਦਾ ਸਰ।
ਅੱਛਾ, ਇਹਦੀ ਕਦੋਂ ਲਵਾਇਆ ਇਹ?
ਇਹ ਸਰ ਇਹ ਇੱਕ ਆਪਣੇ ਕੋਲ ਆਇਆ ਹੈ, ਇੱਕ ਰਾਜਪੁਰ, ਇੱਕ ਮਾਡਲ ਟਾਊਨ, ਇਹ ਸਾਰੇ ਆਪਣੇ ਪਾਸੇ ਡਿਸਟ੍ਰਿਕਟ ਸਾਰੇ ਕੋਲ ਹੈਗਾ।
ਇੱਕ ਇਹ ਇਹ ਕਿਹਨੇ ਲਵਾਇਆ ਸੀ ਇਹ?
ਇਹ ਇਹ ਸਰ ਇਹ ਹੋ ਗਏ ਸਰ ਇਹਨਾਂ ਨੂੰ ਦੋ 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 ਸਾਲ ਹੋ ਗਏ ਹੈ।
ਜਿਹੜਾ ਉਹਨਾਂ ਨੇ ਉਹ ਲਵਾਉਣਾ ਸੀ ਆਪਣੇ ਨੇ, ਜਿਹੜੇ ਉਹ ਹੈਲਪੇਜ ਇੰਡੀਆ ਵਾਲਿਆਂ ਨੇ ਲਵਾਉਣਾ ਸੀ, ਉਹਦਾ ਹੋ ਗਿਆ ਸੀ ਕਿ ਨਹੀਂ?
ਨਹੀਂ ਸਰ, ਅਜੇ ਉਹ ਨਹੀਂ ਹੋਇਆ ਜੀ।
ਕੀ ਹੈ ਉਹਦਾ?
ਉਹ ਉਹਨਾਂ ਨੇ ਆਉਣਾ ਹੈ ਜੀ, ਸਾਡੇ ਕੋਲ ਟੀਮ ਨੇ ਲਈ
ਇਹ ਕਿੰਨੀ ਵਾਰੀ ਟੈਸਟ ਕਰਦਾ ਹੈ? ਮਤਲਬ ਉਹਦੇ 'ਚ ਕੋਈ ਦਿੱਕਤ ਤਾਂ ਨਹੀਂ ਹੈ?
ਕੋਈ ਕੋਈ ਦਿੱਕਤ ਫਿਲਹਾਲ ਤਾਂ ਕੋਈ ਨਹੀਂ ਸਰ।
ਚੈੱਕ ਚੈੱਕ ਕਰਿਓ, ਕਿੰਨੀ ਵਾਰੀ ਚੈੱਕ ਕਰਦਾ ਹੈ?
ਸਰ ਆ ਗਏ
ਸੈਵਨਟੀ ਨਾਈਨ
ਯਾਰ ਹਾਇਰ ਸਾਈਡ।
ਇਹਨੂੰ ਫਿਰ ਡਾਕਟਰ ਕਾਊਂਟਰ ਚੈੱਕ ਕਰਕੇ ਦੇਗਾ ਨਾ ਦਵਾਈ।
ਹਾਂਜੀ ਹਾਂਜੀ।
ਕਿੰਨੇ ਆਏ ਬੇਟੇ? ਹੈ ਜੀ, ਇੱਕ ਸੌ ਇਕੱਤੀ। ਉਧਰ ਕਿੰਨੇ ਆ ਗਏ?
ਤੁਹਾਡੇ ਕੋਲ ਕਿੰਨੇ ਹੋ ਗਏ ਬੇਟਾ?
ਹੈ ਜੀ, ਉਹਨਾਂ ਘੱਟ ਹੈ।
ਛਿਆਹਠ। ਹਾਂਜੀ।
ਅੱਛਾ, ਉਹਨਾਂ ਦਾ ਟਾਈਮ ਜ਼ਿਆਦਾ ਲੱਗਦਾ ਹੋਣਾ। ਇਹ ਜਿਵੇਂ ਬੱਚੇ ਆਉਂਦੇ ਆ ਨਾ, vision
ਹੂੰ height weight sir, vision sir, ਉਹ ਤਾਂ ਆਪਣਾ ਆਊਟ।
ਇਹ ਤਾਂ ਇੱਥੇ ਕਰਾ ਦਿਓ ਨਾ। ਐਚ ਬੀ ਤਾਂ ਚਲੋ ਫਿਰ ਵੀ ਮੈਂ ਮੰਨ ਲਿਆ ਵੀ ਚਲੋ ਬੱਚਾ ਰਿਲੈਕਟੈਂਟ ਹੋਏਗਾ ਜਾਂ ਕੁਛ ਹੋਏਗਾ।
ਰਾਈਟ, ਹਾਂਜੀ ਹਾਂਜੀ।
ਹਾਈਟ ਵੇਟ ਵਿਜ਼ਨ ਤਾਂ ਕੋਈ ਦਿੱਕਤ ਹੈ ਹੀ ਨਹੀਂ ਹੋਣੀ।
ਨਹੀਂ, ਕੋਈ ਦਿੱਕਤ ਨਹੀਂ ਹੈ।
ਹਾਈਟ ਵੇਟ ਵਾਲੇ ਆਪਾਂ ਨੂੰ ਸਟੈਟਿਕ ਵੇਸਟਿੰਗ ਦਾ ਪਤਾ ਲੱਗ ਗਿਆ ਨਾ।
ਰਾਈਟ ਸਰ, ਉਹੀ ਲਾ ਲੈਂਦੇ ਆ, ਸਨੈਲ ਚਾਰਟ ਵੀ ਲਾ ਲੈਂਦੇ ਹਾਂ।
ਹਾਂ, ਚਾਰਟ ਹੀ ਲਾਣਾ, ਇੱਕ ਸਾਲ ਚਾਰਟ ਲਾ ਦਿਓ।
ਹਾਂਜੀ, ਗਵਰਨਮੈਂਟ ਦਾ ਕੰਮ ਹੈ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਹੈ ਰੈਬੀਜ਼ ਦਾ ਨਾ, ਤੁਸੀਂ ਇਹਨੂੰ ਕਹਿ ਰਹੇ ਹੋ ਵੀ ਜਿਹੜਾ ਇੱਥੇ ਟੀਕਾ ਤਾਂ ਘੋੜਿਆਂ ਵਾਲਾ ਟੀਕਾ ਜੀ ਤੁਹਾਨੂੰ, ਤੁਸੀਂ ਬਾਹਰੋਂ ਲਓ।
ਹਾਂਜੀ ਹਾਂਜੀ।
ਇਹ ਕਿਉਂ ਦੱਸਦੇ ਹੋ ਤੁਸੀਂ? ਮਤਲਬ ਇਹ ਕਿਉਂ ਯੂਜ਼ ਕਰਦੇ ਹੋ?
ਨਹੀਂ ਨਹੀਂ ਸਰ, ਬਾਹਰੋਂ ਨਹੀਂ ਲਿਖਿਆ ਸਰ। ਸਰ, ਇਹਨਾਂ ਨੂੰ ਆਰ ਐਚ ਪੀ ਰੈਫਰ ਕੀਤਾ ਫॉर ਹਿਊਮਨ ਰੇਬੀਜ਼ ਇਮਿਊਨੋਗਲੋਬੁਲਿਨ। ਇਹ ਕਹਿੰਦੇ
ਨਹੀਂ, ਇਹ ਕਿਉਂ ਕਿਉਂ ਕੀਤਾ refer? What is the indication?
Sir, ਕਿਉਂਕਿ ਸਰ ਇਕੁਆਈਨ ਏ ਆਰ ਐਸ ਨਾਲ ਰਿਐਕਟਿਵ ਸੀਗਾ ਇਹਨਾਂ ਦੇ, ਤੇ ਸਰ ਆਪਾਂ ਜੇ ਰਿਐਕਟਿਵ ਆਂਦਾ ਡੌਗ ਬਾਈਟ ਕੈਟਾਗਰੀ ਥ੍ਰੀ ਦੇ ਵਿੱਚ ਤਾਂ ਆਪਾਂ ਲਗਾ ਨਹੀਂ ਸਕਦੇ ਸਰ ਉਹ।
ਨਹੀਂ, ਇਹਨਾਂ ਨੂੰ ਘੋੜਿਆਂ ਵਾਲਾ ਦੂਜੀ ਨਾ ਨਾ ਕਹੋ ਇਹਨਾਂ ਨੂੰ। ਤੇ ਉਹ ਉੱਥੇ ਆਉਂਦਾ ਹਿਊਮਨ ਡਿਪਲੋਇਡ ਰਜਿੰਦਰਾ 'ਚ?
ਸਰ, ਉੱਥੇ ਇਹ ਕਹਿੰਦੇ ਉੱਥੇ ਗਏ ਸਰ, ਉੱਥੇ ਕਹਿੰਦੇ ਸਾਨੂੰ ਲਗਾਇਆ ਨਹੀਂ।
ਨਹੀਂ ਸਰ, ਉੱਥੇ ਵੀ ਨਹੀਂ ਹੈ ਜੀ ਘੁੰਮਣ ਵਾਲਾ ਤਾਂ ਉੱਥੇ ਵੀ ਨਹੀਂ।
ਹੈ ਜੀ,
ਉੱਥੇ ਸਰ ਕਈ ਵਾਰੀ ਹੁੰਦਾ, ਕਈ ਵਾਰੀ ਸਰ ਅੰਦਰ ਹੁੰਦਾ।
ਥੋੜਾ ਡਾਕਟਰ ਸਾਹਿਬ, ਤੁਹਾਡੀ ਜਿਹੜੀ ਜਿਹੜੀ ਐਜੂਕੇਸ਼ਨ ਘੋੜੇ ਵਾਲਾ ਦਾ
ਜਿਹੜੀ ਜਿਹੜੀ ਐਜੂਕੇਸ਼ਨ ਹੈ ਨਾ ਪ੍ਰੋਪਰ ਦੀ। ਇੱਥੇ ਬੈਠੋ, ਆ ਜਾਓ ਜੀ। ਤੁਹਾਡਾ ਇਹਨਾਂ ਨੇ ਨਾ ਇਹ ਕਹਿ ਰਹੇ ਵੀ ਜਿਹੜਾ ਤੁਹਾਡਾ ਜਿਹੜਾ ਇੱਥੇ ਵਾਲਾ ਟੀਕਾ ਨਾ, ਘੋੜਿਆਂ ਵਾਲਾ ਇਸ਼ੂ ਨਹੀਂ, ਉਹ ਵੀ ਉਹ ਵੀ ਉਨਾ ਹੀ ਕੰਮ ਕਰਦਾ।
ਠੀਕ ਠੀਕ ਹੈ ਜੀ।
ਉਹ ਇੱਕ ਸਾਡਾ ਬਣਾਉਣ ਦਾ ਤਰੀਕਾ ਹੈ ਉਹ।
ਉਹਨਾਂ ਰਿਐਕਸ਼ਨ ਹੋ ਗਿਆ ਸੀਗਾ ਜੀ, ਡਾਕਟਰ ਸਾਹਿਬ ਨੇ ਕਿਹਾ।
That is the reason, ਮਤਲਬ that is the reason, that is the reason, that is the reason.
ਠੀਕ ਹੈ ਜੀ।
ਤੇ ਮੇਰੀ ਵਿਸ਼ਾਲ ਨਾਲ ਗੱਲ ਕਰੋ, ਮੈਂ ਕਰਦਾ। ਚਲੋ,
ਹਾਂਜੀ।
ਇੱਕ ਮਿੰਟ ਜੀ, ਇਹ ਆਪਾਂ ਪ੍ਰੋਵੀਜ਼ਨ ਕਰ ਦਿੰਦੇ ਹਾਂ ਜੇ ਨਹੀਂ ਹੁੰਦਾ। ਤੁਸੀਂ ਵੀ ਇੱਥੋਂ ਲੈ ਲਓ, ਕਿੰਨਾ ਕੁ ਮਹਿੰਗਾ, ਆਪ ਆ ਕੇ ਲਵਾ ਦਿਓ ਟੀਕਾ ਉਹਦੇ 'ਚ।
ਹਾਂਜੀ ਹਾਂ।
ਇਮਿਊਨਿਟੀ
ਕਿੰਨੇ ਕੁ- ਕਿੰਨੇ ਕੁ ਪਰਸੈਂਟ ਹੁੰਦੇ ਆ ਇਹ?
ਰਿਐਕਸ਼ਨ ਵਾਲੇ ਤਾਂ ਥੋੜਾ ਹੀ ਹੁੰਦੇ ਸਰ, ਬਹੁਤ ਘੱਟ ਹੁੰਦੇ।
ਨਹੀਂ ਸਰ, ਇਕੁਆਈਨ ਏਆਰਐਸ ਕਾਫੀ ਰਿਐਕਟ ਕਰਦਾ ਸਰ ਅੰਦਰ। ਇਹਨਾਂ ਨੂੰ ਪ੍ਰੋਪਰਲੀ ਗਾਈਡ ਕਰਕੇ ਸਰ।
ਹਾਂ ਵਿਸ਼ਾਲ ਜੀ, ਜਿਹੜੇ ਆਪਣੇ ਅਹ ਜਿਹੜੇ ਹੈਗੇ ਡੌਗ ਬਾਈਟਸ ਦੇ ਕੇਸਸ ਬਹੁਤ ਆਉਂਦੇ ਆ ਆਪਣੇ ਕੋਲੇ ਜੀ, ਤੇ ਜਿਹੜੇ ਉਹਦੇ 'ਚ ਅ, ਉਹਨੂੰ ਜਿਹੜਾ ਹੈਗਾ ਨਾ ਰਿਐਕਟਿਵ ਹੁੰਦੇ ਆ ਜਿਹੜੇ ਤੁਹਾਡੇ ਉਹਨੂੰ ਆਪਣੇ ਨੂੰ ਇੱਕ ਇਕੁਆਈਨ ਵਾਲੇ ਨੂੰ ਨਾ ਜੀ, ਤੇ ਉਹਦੇ 'ਚ ਹਿਊਮਨ ਹਿਊਮਨ ਡਿਪਲੋਇਡ ਲਾਣਾ ਹੁੰਦਾ ਜੀ।
ਇਕੁਆਈਨ ਏਆਰ
ਤੇ ਉਹ ਅ, ਉਹਦੇ 'ਚ ਕੋਈ ਆਪਾਂ ਨੂੰ ਮਤਲਬ ਉਹ ਤੁਹਾਡੇ ਅਵੇਲੇਬਲ ਹੈ ਹਿਊਮਨ ਡਿਪਲੋਇਡ?
ਸਰ, ਕੁਝ ਪੋਰਸ਼ਨ ਅਵੇਲੇਬਲ ਹੈ, ਸਾਰਿਆਂ ਲਈ ਤਾਂ ਅਵੇਲੇਬਲ ਨਹੀਂ ਹੈ ਸਰ। ਮੈਂ ਤੁਹਾਨੂੰ ਸਰ ਪਤਾ ਕਰਕੇ ਦੱਸ ਦਿੰਦਾ ਸਰ ਹੁਣ।
ਨਹੀਂ, ਆਪਾਂ ਇਹਦੀ ਪ੍ਰੋਵੀਜ਼ਨ ਕਰ ਦਈਏ, ਇਹਦੀ ਆਪਾਂ ਮੈਡੀਕਲ ਕਾਲਜ ਕਰ ਦਈਏ ਪ੍ਰੋਵੀਜ਼ਨ ਆਪਾਂ।
ਸ਼ੋਰ ਸਰ, ਠੀਕ ਹੈ ਸਰ।
ਹਾਂ, ਬਾਕੀ ਮੈਂ ਇਹਦੇ 'ਚ ਡਿਸਟ੍ਰਿਕਟ ਹਸਪੀਟਲ ਵੀ ਕਰਾਉਣਾ ਇਹਨਾਂ ਦਾ।
ਸ਼ੋਰ ਸਰ, ਜੀ ਸਰ, ਮੈਂ ਕਰ
ਠੀਕ ਹੈ, ਹਾਂਜੀ ਹਾਂਜੀ, ਇਹ ਇਹ ਆਪਾਂ ਇੱਥੇ ਲਵਾਉਣਾ ਇਹਨਾਂ ਨੂੰ, ਠੀਕ ਆ। ਓਕੇ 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 ਓਕੇ।
ਕਰ ਲੈਂਦਾ ਸਰ ਜੀ ਸਰ।
ਇਹ ਨਾ ਕੁਛ ਬੰਦਿਆਂ ਨੂੰ ਰਿਐਕਸ਼ਨ ਹੁੰਦਾ ਜੀ ਉਹਦੇ ਨਾਲ।
ਸਰ ਐਕਚੁਅਲੀ
ਤੁਹਾਡੀ ਗੱਲ ਠੀਕ ਹੈ।
ਹਾਂ,
ਸਰ ਸਾਡੇ
ਰਿਐਕਸ਼ਨ ਮੈਂ ਪਰਚੇਜ਼ ਕੀਤਾ ਜੀ, ਮੈਂ ਪਰਚੇਜ਼ ਪਰਚੇਜ਼ ਸੁਣੋ,
ਉਹ ਫਿਰ ਰਿਐਕਸ਼ਨ ਵਾਲਾ ਤਾਂ ਹੈ ਜੀ, ਉਹ ਠੀਕ ਹੈ, ਲਵਾ ਦਿਓ ਹੁਣ ਚਲੋ।
ਹਾਂਜੀ
ਪਰਚੇਜ਼ ਕੀਤਾ, ਉੱਥੇ ਉਹਨਾਂ ਨੇ ਲਗਾਇਆ ਨਹੀਂ।
ਹਾਂ,
ਮੈਂ ਇੱਥੇ ਆ ਗਿਆ, ਇੱਥੇ ਬੰਦ ਹੋ ਗਿਆ ਸੀਗਾ। ਮੈਂ ਐਮਰਜੈਂਸੀ ਗਿਆ, ਉਹਨਾਂ ਨੇ ਨਹੀਂ ਲਾਇਆ। ਹੁਣ ਇਹ ਡਾਕਟਰ ਸਾਹਿਬ ਕਹਿੰਦੇ ਜੇ ਹੁਣ ਲਾਉਣ ਦਾ ਫਾਇਦਾ ਨਹੀਂ।
ਸਰ ਐਕਚੁਅਲੀ ਸਰ, ਜੇ ਫਸਟ ਏਆਰਵੀ ਦੀ ਡੋਜ਼ ਤੋਂ ਸੱਤ ਡੇਜ਼ ਬਾਅਦ ਨਾ ਫਿਰ ਉਹ ਐਂਟੀਬਾਡੀਜ਼ ਜਿਹੜੀਆਂ ਆਪਣੀਆਂ ਏਆਰਵੀ ਨਾਲ ਬਣਦੀਆਂ, ਉਹਨੂੰ ਮਤਲਬ ਇਹ ਅਫੈਕਟ ਕਰਦਾ ਹੈਗਾ।
ਮੈਂ ਮੇਰਾ ਮੇਰਾ
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆ ਕੇ ਦੱਸਣਾ ਸੀਗਾ ਨੈਕਸਟ ਡੇ ਕਿ ਕਿਉਂ ਨਹੀਂ ਲੱਗਿਆ, ਪਰ ਹੀ ਹੀ ਸਰ
ਇਹ ਕਦੋਂ ਦਾ ਲਈ ਫਿਰਦਾ, ਕਦੋਂ ਲੈ ਕੇ ਖਰੀਦਿਆ ਸੀ ਤੁਸੀਂ ਟੀਕਾ ਇਹ?
ਹਾਂਜੀ।
ਨਾਈਨਟੀਨਥ ਨੂੰ ਏਆਰਵੀ ਲਗਵਾਇਆ ਸੀ ਮੈਂ।
ਹਾਂ,
ਉਸ ਤੋਂ ਬਾਅਦ ਸਰ ਬਾਈ ਨੂੰ ਵੀ ਲਗਾ ਕੇ ਤੇ ਬਾਈ ਨੂੰ ਵੀ ਨਹੀਂ ਇਹਨਾਂ ਨੇ ਮੈਨੂੰ ਦੱਸਿਆ ਕਿ ਮੇਰੇ ਨਹੀਂ ਲਗਾਇਆ ਟੀਕਾ।
ਮਤਲਬ ਜੇ ਬਾਈ ਨੂੰ ਵੀ ਆ ਕੇ ਮੈਨੂੰ ਦੱਸ ਦਿੰਦੇ, then I could have given the.
ਨਹੀਂ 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 ਨਹੀਂ, ਇਹ ਪਹਿਲੇ ਉਹਨਾਂ ਨੂੰ ਲੱਗ ਗਿਆ ਸੀ ਇਹਨਾਂ ਦੇ?
ਉੱਨੀ ਨੂੰ ਸਰ ਏ ਆਰ ਵੀ ਆਪਾਂ ਇੱਥੇ ਲਗਵਾਇਆ, ਟੀ ਟੀ ਵੀ ਲਗਵਾਇਆ ਤੇ ਇਕੁਆਈਨ ਏ ਆਰ ਐਸ ਦੀ ਸਰ ਆਪਾਂ ਸੈਂਸਿਟੀਵਿਟੀ ਚੈੱਕ ਕੀਤੀ।
ਇੱਥੇ ਲਗਵਾਇਆ ਸੀਗਾ। ਹਾਂ। ਰਿਐਕਸ਼ਨ ਉਹ ਉਹ ਕਦੋਂ ਕੀਤੀ ਚੈੱਕ ਉਹ?
ਉਹ ਉਹ ਉਸੇ ਦਿਨ ਸਰ, ਨਾਈਨਟੀਨਥ ਨੂੰ ਨਾ।
ਅੱਛਾ, ਉਦੋਂ ਕੀ ਹੋਇਆ ਉਹਨੂੰ? ਟੀਕਾ ਤਾਂ ਲੱਗ ਗਿਆ ਇਹਨਾਂ ਦੇ, ਇੱਕ ਵਾਰੀ ਲੱਗ ਗਿਆ ਜਾਂ ਦੋ ਵਾਰੀ ਲੱਗ ਗਿਆ, ਉਹਦਾ ਇੱਕ ਲੱਗ ਗਿਆ ਟੀਕਾ, ਉਹਦੇ ਨਾਲ ਕੀ ਹੋਇਆ?
ਹਾਂਜੀ, ਤੇ ਸਰ ਇਕੁਆਈਨ ਏ ਆਰ ਐਸ ਜਿਹੜਾ ਆਇਆ ਤੁਹਾਡੇ ਲਗਾਇਆ ਸੀਗਾ ਨਾ ਇੱਥੇ, ਉਹ ਸਰ ਰਿਐਕਟਿਵ ਆਈ ਟੈਸਟ ਡੋਜ਼।
ਹਾਂਜੀ।
ਹੂੰ।
ਫਿਰ ਆਪਾਂ ਹਿਊਮਨ ਲਗਵਾਉਣ ਲਈ ਆਰ ਐਚ ਪੀ ਰੈਫਰ ਕੀਤਾ ਸੀ ਇਹਨਾਂ ਨੂੰ।
ਨਹੀਂ ਨਹੀਂ, ਉਹ ਤਾਂ ਠੀਕ ਹੈ, ਤੁਸੀਂ ਰੈਫਰ ਤਾਂ ਠੀਕ ਕੀਤਾ, ਬਟ ਇਹਨਾਂ ਨੂੰ ਪੇਸ਼ੈਂਟ ਨੂੰ ਤੁਸੀਂ ਐਕਸਪਲੇਨ ਠੀਕ ਨਹੀਂ ਕੀਤਾ ਜੀ।
ਨਹੀਂ ਨਹੀਂ ਸਰ, ਇਹਨਾਂ ਨੂੰ ਪੁੱਛ ਲਓ ਸਰ ਤੁਸੀਂ ਚਾਹੇ, ਆਈ ਐਕਸਪਲੇਨਡ ਹਿਮ ਕੰਪਲੀਟਲੀ।
ਸਰ, ਉਹ ਕਹਿੰਦੇ ਜੀ ਕਿ ਤੁਸੀਂ ਉੱਥੇ ਜਾਓ ਜੀ। ਮੈਂ ਇਹ ਠੰਡਾ ਇਲਾਕਾ ਮੇਰੀ ਗੱਲ ਸੁਣੋ।
ਇਹਨਾਂ ਨੇ ਹੁਣ ਟੀਕਾ ਖਰੀਦਿਆ ਹੈ। ਇਹ ਕਦੋਂ ਖਰੀਦ ਕਦੋਂ ਖਰੀਦਿਆ ਟੀਕਾ ਤੁਸੀਂ?
ਇਹ ਕੱਲ੍ਹ ਖਰੀਦਿਆ ਜੀ।
ਇਹ ਕੱਲ੍ਹ ਦੇ ਤੁਰੇ ਫਿਰਦੇ ਟੀਕਾ ਲੈ ਕੇ ਆਏ?
ਨਹੀਂ ਨਹੀਂ ਸਰ।
ਤੇ
ਇਹ ਦੱਸਦੇ ਕਿਉਂ ਨਹੀਂ ਜੀ?
ਸਰ, ਆਈ ਐਕਸਪਲੇਨ, ਤੁਹਾਨੂੰ ਮੈਂ ਦੱਸਿਆ ਸੀ ਨਾ ਉਸੇ ਦਿਨ ਕਿ ਉਸੇ ਦਿਨ ਜਾਣਾ ਹੈਗਾ ਆਪਾਂ।
ਠੀਕ ਹੈ ਜੀ, ਮੇਰੇ ਮੇਰੀ ਪ੍ਰੋਬਲਮ ਸੀ ਜੀ, ਉਸ ਦਿਨ ਮੇਰੇ ਕੋਲ ਪੈਸੇ ਨਹੀਂ ਸੀਗੇ।
ਦੱਸਿਆ ਸੀਗਾ ਨਾ ਤੁਹਾਨੂੰ।
ਮੈਂ ਸਾਫ਼ ਆਪਾਂ ਮੈਂ ਕੋ ਮੇਰੀ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਮੈਂ ਆਪਣੇ ਭਰਾਵਾਂ ਦੇ
ਕੋਈ ਨਹੀਂ ਜੀ, ਤੁਹਾਡੇ ਕਰਵਾਉਂਦੇ ਹਾਂ ਅਸੀਂ ਤੁਹਾਡੇ ਬਾਕੀ ਸਾਰੇ ਇਹਦੀ ਇਹਦੀਆਂ ਵੀ ਕਿੰਨੀਆਂ ਤਿੰਨ ਡੋਜ਼ ਹੁੰਦੀਆਂ ਇਹਦੀਆਂ?
ਠੀਕ ਹੈ ਸਰ, ਉਹ ਕਰਵਾ। ਨਹੀਂ ਨਹੀਂ ਸਰ, ਇਹ ਸਟੈਟ ਹੀ ਲੱਗਦਾ, ਵੰਸ ਹੀ ਲੱਗਦਾ।
ਬਸ ਇੱਕੋ ਹੀ ਹੈ, ਓਨਲੀ ਵਨ? ਹਾਂ, ਠੀਕ ਆ।
ਹਾਂਜੀ, ਵੰਸ ਲੱਗਦਾ ਸਰ।
ਇਹ ਤਾਂ ਲਵਾਓ ਜੀ, ਜੇ ਲੱਗਦਾ ਤਾਂ ਲਵਾਓ ਆਪਣੇ।
ਇਹ ਤਾਂ ਲਵਾਓ ਇਹਦਾ, ਇਹ ਤਾਂ ਲਵਾਓ। ਇਹ- ਇਹਨਾਂ ਨੂੰ ਉਹਦੇ ਚ ਰੱਖੋ ਰੈਫਰੀਜਰੇਟਰ। ਅੱਛਾ, ਵਿਚਾਰੇ ਕੋਲਡ ਚੇਨ ਨਹੀਂ ਫਿਰਦੇ, ਲਵਾਓ ਇਹਨਾਂ ਦੇ, ਇਮੀਡੀਏਟਲੀ ਲਵਾਓ ਪਹਿਲਾਂ।
ਹਾਂਜੀ
ਪੈਂਤੀ ਨੰਬਰ 'ਚ ਭੇਜ ਦਿਓ।
ਠੀਕ ਹੈ ਜੀ, ਹਾਂ, ਨਹੀਂ ਲਵਾਓ ਨਾਲ ਜਾ ਕੇ।
ਹਾਂਜੀ ਹਾਂਜੀ।
ਮੈਂ ਲਵਾ ਮੈਂ ਲਵਾਉਣਾ ਫਿਰ ਬੁਲਾਓ।
ਚਲੋ ਜਾਓ ਡਾਕਟਰ ਸਾਹਿਬ ਦੇ ਨਾਲ ਚਲੋ। ਚਲੋ ਹਾਂ।
Thank you.
ਆਓ ਜੀ। ਇਸ ਹਾਂਜੀ, ਠੀਕ ਹੋ ਜੀ?
ਫਿਰ ਇੱਧਰ ਗਾਇਨੀ ਹੈ ਸਰ।
ਚਲੋ ਮੈਂ ਵੀ ਦੇਖਦਾ। ਕਿੰਨੇ ਗਾਇਨੋਕੋਲੋਜਿਸਟ ਆਪਣੇ ਕੋਲ?
ਛੇ ਨੇ ਸਰ। ਬਾਕੀ ਆਪਣੇ ਕੋਲ ਡੀਆਰਪੀ ਸਟੂਡੈਂਟ ਵੀ ਨੇ ਆਪਣੀ ਉਰੇ, ਡੀ D N D N B course ਵੀ ਹੈ ਸਰ ਉਰੇ।
ਆ B ਡੀਐਨਬੀ ਦੇ ਕਿੰਨੇ ਬੱਚੇ ਆ?
ਹਾਂ, ਡੀਐਨਬੀ ਦੇ ਨੌ ਬੱਚੇ ਨੇ ਜੀ। ਆਪਣੇ ਕੋਲ ਐਂਟੀਨੇਟਲ ਜਿਹੜਾ ਮਿਡਵਾਈਫਰੀ ਕੋਰਸ ਵੀ ਚੱਲ ਰਿਹਾ ਸਰ।
ਅੱਛਾ,
ਇਹ ਸਾਰੇ ਇੱਧਰ ਦੇ ਪਾਸੇ ਨੇ।
ਓਕੇ ਓਕੇ। ਅੱਛਾ, ਆਪਣੇ ਕੋਲ ਗਾਇਨੋਕੋਲੋਜਿਸਟ ਫੁੱਲ ਹੈ?
ਹਾਂ, ਅਨਫ, ਗਾਇਨੋਕੋਲੋਜੀ ਦੀ ਕੋਈ ਪ੍ਰੋਬਲਮ ਨਹੀਂ ਸਰ।
ਅੱਛਾ, ਆਓ ਡਾਕਟਰ ਸਾਹਿਬ।
ਇਸ ਇਹ ਸੀਨੀਅਰ ਮੋਸਟ ਨੇ।
ਠੀਕ ਹੈ, ਤੇ ਕੰਸਲਟੈਂਟ ਕਿੰਨੇ ਆਪਣੇ?
ਸਰ, ਸਿਕਸ ਹੈ ਸਰ ਵਰਕਿੰਗ ਪ੍ਰੈਜ਼ੈਂਟਲੀ।
ਆਪਣੇ ਤੁਹਾਡੇ ਦੋ ਸੀਏ ਹੈ, ਇੱਕ ਤਾਂ ਬ੍ਰੈਸਟ ਐਂਡ ਦੂਜਾ ਸੀਏ ਸਰਵਿਕਸ, ਇਹਨਾਂ ਦੋਨਾਂ ਦੀ ਸਕਰੀਨਿੰਗ ਚੱਲਦੀ ਹੈ?
ਹਾਂਜੀ ਸਰ, ਚੱਲਦੀ ਹੈ।
ਕਿੰਨੀ ਕਰ ਦਿੰਦੇ ਆ ਰੋਜ਼ ਡੇਲੀ ਆਪਣੇ?
ਸਰ, ਪੈਪ ਸਮੀਅਰਸ ਦਾ ਸਰ ਅਸੀਂ ਆਲਮੋਸਟ ਦੋਨੋਂ ਓਪੀਡੀਜ਼ ਦੇ ਮਿਲਾ ਕੇ ਟਵੰਟੀ ਟੂ ਥਰਟੀ ਹੁੰਦੇ ਆ ਸਰਵਾਈਕਲ ਸਕਰੀਨਿੰਗ ਦੇ, ਸਰਵਾਈਕਲ ਕੈਂਸਰ।
ਓਪੀਡੀ ਕਿੰਨੀ ਆ ਤੁਹਾਡੀ?
ਸਰ, ਸਾਡੀ ਟੋਟਲ ਓਪੀਡੀ ਅਰਾਊਂਡ ਟੋਟਲ ਦੋਨੋਂ ਮਿਲਾ ਕੇ ਅਰਾਊਂਡ ਇੱਕ ਸੌ ਅੱਸੀ ਟੂ ਦੋ ਸੌ ਦੇ ਕਰੀਬ ਹੋ ਜਾਂਦੀ ਹੈ, with antenatal and gynae both, sir.
ਅੱਛਾ, they most of them, they are eligible for pap smear? Ki criteria ਕੀ ਰੱਖਿਆ ਉਹਦਾ?
ਸਰ, ਜਿਹੜੇ ਵੀ ਡਿਸਚਾਰਜ ਪੀਵੀਜ਼ ਨਾਲ ਆਉਂਦੇ ਹੈ, ਕੋਈ ਡਿਸਪਰੂਨੀਆ ਦੀ ਕੰਪਲੇਂਟ ਹੈ ਜਾਂ ਕੁਝ ਵੀ ਹੈ ਸਰ।
ਉਹ ਤਾਂ ਜ਼ਿਆਦਾ ਹੋਣਗੇ, ਵੀਹ ਤੋਂ ਜ਼ਿਆਦਾ ਹੋਣਗੇ।
ਹਾਂਜੀ ਸਰ।
ਉਹਨੂੰ ਵਧਾਓ। ਬ੍ਰੈਸਟ ਸਕਰੀਨਿੰਗ ਕਰਦੇ ਹੋ ਕੋਈ?
ਹਾਂਜੀ ਸਰ, ਕਰਦੇ ਹਾਂ।
ਇਹਦੇ 'ਚ ਕੋਈ ਅਹ, ਅਹ, ਮਤਲਬ ਮੈਮੋਗ੍ਰਾਫੀ ਤੋਂ ਥਰਮੋਗ੍ਰਾਫੀ ਵੀ ਆਉਂਦੀ ਆ?
ਨਹੀਂ ਸਰ, ਫਿਲਹਾਲ ਤਾਂ ਆਪਣੇ ਕੋਲ ਮੈਮੋਗ੍ਰਾਫੀ, ਐਕਸਰੇ ਮੈਮੋਗ੍ਰਾਫੀ ਹੁੰਦੀ ਹੈ ਸਰ।
ਮੈਮੋਗ੍ਰਾਫੀ ਹੀ ਹੈ ਸਰ ਆਪਣੇ ਕੋਲ ਬਸ
ਆਪਣੇ ਕੋਲ ਹੈ?
ਹਾਂਜੀ ਸਰ, ਹੈਗੀ ਹੈ।
ਹੈਗੀ ਸਰ।
ਅੱਛਾ, ਉਹ ਕਿੰਨੇ ਕਰਦੇ ਆ ਆਪਾਂ, ਹੋ ਜਾਂਦੇ ਹੋ?
ਸਰ ਹਾਂਜੀ, ਨਾਰਮਲ ਸਕਰੀਨਿੰਗ ਦੇ ਤੌਰ ਤੇ ਵੀ ਕਰ ਲੈਂਦੇ ਹਾਂ, ਜੇ ਕੋਈ ਮਸਟੈਲਜੀਆ ਜਾਂ ਕੋਈ ਹੋਰ ਪੇਸ਼ੈਂਟ ਆਉਂਦੇ ਉਹਦੀ ਵੀ ਕਰ ਲੈਂਦੇ ਹਾਂ ਸਰ।
ਯੂਜੂਅਲੀ ਸਰ ਅਲਟਰਾਸੋਨੋਗ੍ਰਾਫੀ ਨਾਲ ਕਰ ਲੈਂਦੇ ਹਾਂ ਜੀ।
ਮੈਂ ਚਾਹੁੰਦਾ ਕਿ ਤੁਸੀਂ ਇੱਕ ਇਹਦੇ ਤੇ ਪੇਪਰ ਪਬਲਿਸ਼ ਕਰੋ ਮਾਤਾ ਕੌਸ਼ੱਲਿਆ ਬਾਰੇ ਨਾ, ਜਿਹੜੀ ਸਕਰੀਨਿੰਗ ਕਰਕੇ ਵਿਮਨ ਦੇ ਵਿੱਚ ਤੁਹਾਡਾ ਉਹਦੇ 'ਚ ਜ਼ਿਆਦਾ ਤਾਂ ਤੁਹਾਡੇ ਕੋਲੇ ਪੂਰ ਵਾਲੇ ਆ ਰਹੇ ਹੋਣੇ ਇੱਥੇ ਹੁਣ ਤਾਂ ਇੱਥੇ ਵੈਲ ਟੂ do ਵੀ ਆਉਂਦੇ ਆ।
ਸ਼ੋਰ ਸਰ। ਹਾਂਜੀ।
ਹਾਂ, ਉਹਨਾਂ ਦਾ ਡਿਫਰੈਂਟ ਜਿਹੜਾ ਹੈਗਾ, ਉਹਨਾਂ ਦਾ ਮਤਲਬ ਡਿਫਰੈਂਟ ਉਹਦਾ ਹਿਸਟਰੀ ਨਾਲ ਕੋਰਿਲੇਟ ਕਰਕੇ ਕਿ ਉਹਨਾਂ ਦੀ ਸੋਸ਼ਲ ਬੈਕਗ੍ਰਾਉਂਡ ਕੀ ਹੈ, ਹੋਰ ਜਿਹੜਾ ਲਾਈਫ ਸਟਾਈਲ ਕੀ ਹੈ ਸਾਰਾ, ਉਹ ਦੇਖ ਕੇ ਵੀ ਆਪਣੇ ਕਿੰਨੀ ਕੁ ਇੰਸੀਡੈਂਸ ਹੈਗੀ ਆ। ਆਪਣੀ Punjab ਦਾ ਡਾਟਾ ਹੋਵੇ ਨਾ ਕੋਈ ਰਿਲਾਇਬਲ, ਤੁਸੀਂ ਕਰ ਸਕਦੇ ਹੋ। ਬਾਕੀ ਤਾਂ ਹੁਣ ਜਿਵੇਂ ਰਾਜਪੁਰੇ ਜਾਂ ਉਹ ਤਾਂ ਵਿਚਾਰੇ ਕਰ ਨਹੀਂ ਸਕਦੇ, ਜਿੱਥੇ ਇੱਕ ਜਾਂ ਦੋ ਗਾਇਨੋਕੋਲੋਜਿਸਟ ਦੇ ਕਾਂਟ do it.
ਹਾਂਜੀ।
ਉੱਥੇ ਤਾਂ ਸੌ ਸੌ ਪੇਸ਼ੈਂਟ, ਉਹ ਤੁਸੀਂ ਇੱਕ- ਸਾਰੇ ਜਣੇ ਇੱਕ ਸੌ ਅੱਸੀ ਦੇਖਦੇ ਹੋ ਸਾਡੇ ਕੋਲ ਆਉਂਦਾ, ਉਹ ਸੌ ਪੇਸ਼ੈਂਟ ਇਕੱਲੀ ਦੇਖਦੀ ਹੈ ਵਿਚਾਰੀ ਜਿਹੜੀ ਉੱਥੇ ਹੈਗੀ।
ਨਹੀਂ ਸਰ, ਕਰ ਲਾਂਗੇ।
ਠੀਕ ਹੈ, ਚਲੋ।
ਡਿਲੀਵਰੀਜ਼ ਕਿੰਨੀ ਹੋਈਆਂ ਲਾਸਟ?
ਮਤਲਬ ਮੈਟਰਨਲ ਡੈਥਸ ਕਿੰਨੀਆਂ ਹੋ ਜਾਂਦੀਆਂ ਤੁਹਾਡੇ? ਸਿਜ਼ੇਰੀਅਨ ਕਿੰਨੇ ਹੋ ਜਾਂਦੇ ਪਰ ਮੰਥ ਤੁਹਾਡੇ?
ਸਰ, ਅਰਾਊਂਡ ਸਾਡਾ ਸਰ ਪੰਤਾਲੀ ਪਰਸੈਂਟ ਦੇ ਕਰੀਬ ਹੈਗਾ।
ਤੁਹਾਡੇ ਕੋਲ ਰੈਫਰ ਹੋਣਗੇ, ਥੋੜਾ ਹਾਇਰ ਹੋਏਗਾ।
ਹਾਂਜੀ ਸਰ, ਕਿਉਂਕਿ ਸਾਰਾ ਸਾਡਾ ਕੋਲ
ਈਵਨਿੰਗ ਤੇ ਨਾਈਟ ਵੀ ਹੁੰਦੇ ਆ ਤੁਹਾਡੇ ਤਾਂ?
ਹਾਂਜੀ।
twenty four ਠੀਕ ਹੈ।
Throughout the clock sir,
ਠੀਕ ਹੈ ਡਾਕਟਰ ਸਾਹਿਬ। ਇਹ ਅੱਜ ਮੈਂ ਸਾਰਾ ਜੀ ਜਿਹੜਾ ਅ, ਮਾਤਾ ਕੌਸ਼ੱਲਿਆ ਹਸਪੀਟਲ ਹੈ ਪਟਿਆਲੇ ਦੇ ਵਿੱਚ, ਡਿਸਟ੍ਰਿਕਟ ਹਸਪੀਟਲ ਹੈ ਸਾਡਾ, ਇਹਦੇ ਵਿੱਚ ਅ, ਮੈਂ ਅੱਜ ਸਾਰਾ ਚੈੱਕ ਕੀਤਾ ਹੈਗਾ ਜੀ। ਸਰਪ੍ਰਾਈਜ਼ ਚੈੱਕ ਸੀਗਾ ਔਰ।